ਉਹ ਕੋਠੇ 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 ਭੱਜ ਗਏ।
ਇਹਦਾ ਮਤਲਬ ਉਹ ਬਾਹਰੋਂ ਆਏ ਨਹੀਂ, ਪਰ ਆ ਜਿਹੜੀ ਇੰਸੀਡੈਂਟ ਇਹ ਜਿੱਥੇ
ਸਰ, ਮਾਰ ਕੇ ਨਾ ਉਹ ਅੰਦਰ ਬਾਥਰੂਮ ਚ ਨੇ ਵੇਖਿਆ, ਸਾਰਿਆਂ ਨੇ ਵੇਖਿਆ। ਹਾਂਜੀ, ਮਾਰ ਲਿਆ। ਹਾਂਜੀ, ਦਾਤਰਾਂ ਨਾਲ ਮਾਰਿਆ।
ਕੋਈ ਗੱਲ ਨਹੀਂ, ਮੈਂ ਤੇਰੇ ਸਾਹਮਣੇ।
ਉਹ ਵੀ ਸਰ ਭੱਜ ਗਈ ਨਾਲ।
ਉਹਨੇ ਸਟਾਰਟਿੰਗ ਤੋਂ ਲੜਾਈ ਲਵਾਉਣ ਤੋਂ ਬਾਅਦ ਹੀ ਭੱਜ ਗਈ ਜਦੋਂ।
ਹਾਂਜੀ, ਇੱਥੇ ਸੀ।
ਉਹਦੇ ਕਾਰਨ ਹੀ ਸਾਰਾ ਕੰਮ ਹੋਇਆ ਸਾਰਾ।
ਸਾਰੇ ਹਸਪੀਟਲ ਮਰੇ ਦੇ ਨੂੰ ਸਰ ਲੈ ਕੇ ਗਿਆ। ਇੱਥੇ ਵਿਚਾਰੇ ਦੇ ਦਮ ਨਿਕਲ ਗਿਆ।
ਤੁਹਾਨੂੰ ਦੱਸੇ ਨਿਕਲ ਗਈ।
ਹੋ ਗਈ ਹੈ।
10 ਮਿੰਟ ਲਈ ਨਾ ਗਲੀ 'ਚ ਆਉਣਾ ਜਾਣਾ ਬੰਦ ਕਰੀਏ।
ਦੋਵੇਂ ਵਿਆਹ ਦੇ ਮਹਾਰਾਜ, ਜਨਾਨੀ ਦੀ ਲੜਾਈ ਹੋਈ ਦੀ ਆਪਣੀ ਰੱਖੀ ਦੀ ਹੈ।
ਉਹਨੇ ਹੀ ਲੜਾਈ।
ਜੀ ਭਾਜੀ, ਕੀ ਨਾਮ ਜੀ ਆਪਣਾ?
ਜੀ, ਸੂਰਜ ਕੁਮਾਰ।
ਕੀ ਗੱਲ ਕੀ ਹੋਈ ਸਾਰੀ ਭਾਜੀ?
ਸਰ, ਜਦੋਂ ਨਾ ਇੱਕ ਲੜਕੀ ਆਈ ਹੈ ਜਿਹਦੀ ਇਹਦੇ ਨਾਲ ਰਿਲੇਸ਼ਨ ਰੱਖਦੀ ਸੀ, ਜਿਹਦੇ ਮੁੰਡੇ ਦਾ ਕਤਲ ਹੋਇਆ ਵਾ, ਤੇ ਉਹਨੇ ਆ ਕੇ ਇੱਕ ਦੂਸਰੇ ਉਹਦੀ ਮਤਲਬ ਦੂਸਰੇ ਨਾਲ ਦੀ ਨਾਲ ਬੋਲਣ ਲੱਗ ਪਏ, ਮੈਂ ਮਤਲਬ ਇੱਥੇ ਆਉਣਾ, ਮੈਂ ਰਹਿਣਾ ਵਾ। ਉਹ ਇੱਕ ਦੂਜੇ ਜਨਾਨੇ ਜਨਾਨੇ ਬੋਲਣ ਪਈਆਂ ਨੇ। ਉਹ ਬਾਅਦ 'ਚ ਉਹ ਫਿਰ ਮੁੰਡਾ ਜਿਹਾ ਨਿੱਕਾ ਸੀ, ਉਹ ਕਿਤੇ ਆਇਆ ਕੋਠੇ ਤੋਂ ਉਤਰ ਕੇ। ਉਹ ਪਹਿਲਾਂ ਇੱਕ ਦੂਜੇ ਨੂੰ ਧੱਕਾ ਮੁੱਕਾ ਕੀਤਾ ਵਾ ਇਹਨਾਂ ਨੇ, ਤੇ ਉਹ ਗੱਲ ਨਹੀਂ ਬਣੀ। ਉਹ ਫਿਰ ਚੱਲ ਗਿਆ ਕੋਠੇ ਤੇ। ਉੱਥੇ ਤੋਂ ਜਾਣ ਤੋਂ ਬਾਅਦ ਉਹਨੇ ਦਾਤਰ ਲਿਆਂਦਾ ਵਾ। ਹੁਣ ਫਿਰ ਵੇਖਿਆ ਨਹੀਂ, ਸੁਣਿਆ ਨਹੀਂ, ਮਾਰਨ ਨਹੀਂ ਲੱਗ ਪਿਆ ਦਾਤਰ ਦੇ, ਜਿੰਨ ਤੱਕ ਉਹਦੀ ਜਾਨ ਨਹੀਂ ਚਲੀ ਗਈ। ਪਹਿਲਾਂ ਇੱਥੇ ਦਾਤਰ ਦੋ ਤਿੰਨ ਮਾਰੇ, ਥੱਲੇ ਸੁੱਟਿਆ। ਇੱਕ ਲੜਕਾ ਛੁਡਵਾ ਰਿਹਾ ਸੀ, ਉਹਦੀ ਉਂਗਲ ਤੇ ਮੇਰੇ ਸਾਥ ਲੱਥ ਗਈ ਹੋਣੀ ਵਿਚਾਰੇ ਦੀ। ਉਹ ਛੁਡਵਾਉਂਦਾ, ਉਹਨੇ ਆਪਣੀ ਉਂਗਲ ਫੜੀ, ਉਹ ਨਿਕਲ ਗਿਆ। ਬਾਅਦ 'ਚ ਉਹਨੇ ਫਿਰ ਜਦੋਂ ਕੱਲਾ ਵੇਖ ਕੇ ਉਹਦੇ ਸਿਰ ਦੇ ਬੈਕ ਸਾਈਡ ਤੇ ਦਾਤਰ ਮਾਰੇ ਨੇ, ਫਿਰ ਉਹਦੇ ਗਲੇ 'ਤੇ ਮਾਰੇ ਇੱਕ ਦੋ ਦਾਤਰ, ਛਾਤੀ 'ਚ ਮਾਰੇ ਨੇ। ਬਾਅਦ 'ਚ ਉੱਥੋਂ ਬਾਂਹ ਫੜੀ ਉਹਦੀ, ਅੰਦਰ ਲੈ ਕੇ ਖਿੱਚ ਕੇ ਅੰਦਰ ਜਾ ਕੇ ਵੀ ਉਹਨੇ ਸੱਟਾਂ ਕਰਾਈਆਂ ਨੇ। ਉਸ ਤੋਂ ਬਾਅਦ ਉਹ ਉਹਦੇ ਨਾਲ ਦੀ ਆਈ, ਉਹਨੇ ਫੜ ਕੇ ਉਹਨੂੰ ਅੰਦਰ ਲੈ ਗਈ ਆ। ਉਹ ਕੋਠੇ 'ਤੇ ਚੜ੍ਹ ਗਿਆ ਲੈ ਕੇ ਆਪਣੀ ਨਾਲ ਦੀ ਨੂੰ। ਉਸ ਤੋਂ ਬਾਅਦ ਫਿਰ ਲੋਕੀ ਪਬਲਿਕ ਇਕੱਠੀ ਹੋਣ ਲੱਗੀ, ਸਾਰੇ ਲੋਕੀ ਆਵਾਜ਼ਾਂ ਦੇ ਦੇ ਕਿ ਰੁਕ ਜਾਓ, ਰੁਕ ਜਾ, ਮੁੜ ਜਾ, ਮੁੜ ਜਾ, ਮੁੜ ਜਾ, ਹੀਰੇ ਮੁੜ ਜਾ। ਮਤਲਬ ਉਹਦੇ ਖੂਨ ਸਵਾਰ ਸੀ ਉਹਦੇ ਸਿਰ ਤੇ।
ਮਰਨ ਵਾਲੇ ਦਾ ਨਾਂ ਕੀ, ਉਮਰ ਕਿੰਨੀ ਹੈ?
ਉਹਦਾ ਨਾਂ ਅਜਾ ਸੀ, ਉਹਦੇ 35 37 ਸਾਲ ਦੇ ਲਾਗੇ ਉਮਰ ਸੀ ਉਹਦੀ ਸਰ।
ਤੇ ਜਿਹਨੇ ਮਾਰਿਆ ਉਹ ਕੌਣ?
ਉਹਦਾ ਭਰਾ ਹੀ ਸਕਾ ਜੀ, ਛੋਟਾ ਭਰਾ ਉਹਦਾ ਅਜੇ, ਉਹਦਾ ਨਾਂ ਹੀਰਾ।
ਮਤਲਬ ਦੋਵੇਂ ਭਰਾਵਾਂ ਭਰਾਵਾਂ
ਹਾਂਜੀ, ਦੋਵੇਂ ਸਕੇ ਭਰਾ ਨੇ ਜੀ।
ਸੁਮਨ ਨੇ ਲੜਾਈ।
ਸੁਮਨ ਜਿਹੜੀ ਕੁੜੀ ਹੈ ਨਾ, ਜਿਹੜੀ ਮਤਲਬ ਉਹਨਾਂ ਨਾਲ ਰਿਲੇਸ਼ਨ ਰੱਖਦੀ ਵੱਡੇ ਨਾਲ, ਉਹਨੇ ਲੜਾਈ ਲਵਾਈ ਹੈ। ਉਹ ਲੜਾਈ ਲਵਾਉਣ ਤੋਂ ਬਾਅਦ ਚਲੀ ਗਈ ਇੱਥੋਂ।
ਤੁਹਾਡਾ ਵਿਆਹ ਨਹੀਂ?
ਵਿਆਹ ਦਾ ਸੀ ਉਹਦਾ, ਮਤਲਬ ਸਾਡੇ ਛੁਡਾ ਹੋ ਗਿਆ ਦਾ ਸੀ। ਇਹ ਉਦਾਂ ਹੀ ਉਹਦੇ ਨਾਲ ਰਹਿੰਦੀ ਸੀ।
ਕਿੱਥੋਂ ਦੀ ਹੈ ਕੁੜੀ?
ਉਹ ਕੈਂਪ ਦੀ ਆ, ਇਹ ਰੈਮਸੀ ਦੇ ਘਰ ਦੇ ਲਾਗੇ ਉਹਦਾ ਘਰ ਆ ਜੀ।
ਕਿੰਨੀ ਕੁ ਉਮਰ ਦਾ ਇਹ ਮੁੰਡਾ ਜਿਹਦਾ
35 37 ਸਾਲ ਉਮਰ ਸਰ ਜਿਹਦਾ।
ਬੱਚਾ ਹੈਗਾ?
ਹਾਂਜੀ।
ਬੱਚਾ ਹੈਗਾ?
ਬੱਚਾ ਉਹਦਾ ਇੱਕ ਮੁੰਡਾ ਸੀ, ਉਹਦੀ ਨਾਲ ਦੀ ਲੈ ਗਈ ਉਹਦਾ ਤਲਾਕ ਹੋਣ ਤੋਂ ਬਾਅਦ।
ਤੇ ਇਹ ਜਿਹਨੇ ਮਾਰਿਆ ਉਹ ਛੋਟਾ ਭਰਾ?
ਆ, ਉਹਦਾ ਛੋਟਾ ਭਰਾ ਵਾ।
ਉਹ ਵੀ ਵਿਆਹ?
ਉਹ ਵੀ ਵਿਆਹ ਸਰ।
ਉਹਦੀ ਵਾਈਫ?
ਉਹਦੀ ਵਾਈਫ ਵੀ ਇੱਥੇ ਹੀ ਸਰ। ਉਹਦੀ ਵਾਈਫ ਜਦੋਂ ਉਹ ਮਾਰਿਆ ਨਿਕਲ ਗਈ ਆ। ਉਹ ਕੋਠੇ ਤੋਂ ਲੈ ਕੇ ਦਾਤਰ ਦੂਤਰ ਮਤਲਬ ਛਪਾਇਆ ਜਾਂ ਕੀ ਕੀਤਾ ਵਾ, ਉਹ ਬਾਅਦ ਤਾਲਾ ਮਾਰ ਗਿਆ।
ਪਹਿਲਾਂ ਲੜਕੀ ਕਰਕੇ ਝਗੜਾ ਹੁੰਦਾ ਰਿਹਾ?
ਕਾਫੀ ਹੁੰਦਾ ਰਿਹਾ ਸਰ, ਮੂੰਹ ਬੁਲਾਵਾ ਹੁੰਦਾ ਰਿਹਾ ਸਰ। ਉਦੋਂ ਇੰਨਾ ਕੰਮ ਨਹੀਂ ਕਦੇ ਵਧਿਆ ਹੈਗਾ, ਅੱਗੇ ਕਾਫੀ ਟਾਈਮ ਹੁੰਦਾ ਰਿਹਾ ਲੜਾਈ ਝਗੜੇ।
Thank you.
ਇਤਲਾਹ ਆਈ ਸੀ ਕਿ ਗਾਂਧੀ ਕੈਂਪ ਬ੍ਰਦਰ ਦੋ ਲੜੇ ਨੇ ਤੇ ਇੱਕ ਬ੍ਰਦਰ ਨੇ ਦੂਸਰੇ ਬ੍ਰਦਰ ਦਾ ਕਤਲ ਕਰ ਦਿੱਤਾ। ਅਸੀਂ ਜਸਟ ਮੌਕੇ ਤੇ ਪਹੁੰਚੇ ਹੀ ਹਾਂ ਤੇ ਦੇਖ ਰਹੇ ਹਾਂ ਤੇ ਜਿਹੜਾ ਕ੍ਰਾਈਮ ਸੀਨ ਆ, ਉੱਥੇ ਕਾਫੀ ਖੂਨ ਡੁੱਲਿਆ। ਘਰ ਵਿੱਚ ਇਸ ਵੇਲੇ ਕੋਈ ਵੀ ਨਹੀਂ ਤੇ ਅੱਗੇ ਤਫਤੀਸ਼ ਕਰਕੇ ਦੇਖਦੇ ਹਾਂ ਜੀ ਕੀ।
ਕੋਈ ਪਤਾ ਚੱਲਿਆ ਸਰ ਕਿਸ ਕਾਰਨ ਝਗੜਾ ਹੋਇਆ?
ਨਹੀਂ, ਜਸਟ ਅਜੇ ਪਹੁੰਚੇ ਹੀ ਹਾਂ ਜੀ, ਅਜੇ ਦੇਖਦੇ ਹਾਂ ਸਰ ਕੀ ਗੱਲ ਹੋਈ।
Thank you.